ਅੱਜ ਤੁਹਾਨੂੰ ਸਭ ਨੂੰ ਹੀ ਪਤਾ ਹੈ ਕਿ ਅੱਜ ਕੁਝ ਸੁੱਖ ਸ਼ਾਂਤੀ ਲੱਗ ਰਹੀ ਹੈ। ਜਿਹੜੀ ਅੱਜ ਦੀ ਰਾਤ ਆ, ਅੱਜ ਦੀ ਰਾਤ ਤੋਂ ਬਾਅਦ ਜਿਹੜਾ ਕਲੀਅਰ ਹੋ ਜਾਊਗਾ ਵੀ ਪ੍ਰਮਾਤਮਾ ਸਾਰਿਆਂ ਦੀ ਇਹ ਦੁਆ ਕਿ ਸੱਚੇ ਪਾਤਸ਼ਾਹ ਜਿਹੜੀਆਂ ਸਾਰੇ ਇਨਸਾਫ ਪਸੰਦ ਤੇ ਇਨਸਾਨੀਅਤ ਪਸੰਦ ਲੋਕਾਂ ਦੀ ਵੀ ਇਹ ਜੰਗ ਟਿਕੇ। ਸਭ ਦੀ ਇਹੀ ਗੱਲ ਹੈ ਕਿ ਅੱਜ ਥੋੜ੍ਹਾ ਜਿਹਾ ਕੁਛ ਨਾ ਕੁਛ ਜਿਹੜਾ ਕਿ ਸਾਰੀਆਂ ਰਿਪੋਰਟਾਂ ਆ ਰਹੀਆਂ ਨੇ ਕਿ ਅੱਜ ਸੁੱਖ ਦਾ ਸਾਹ ਆਊਗਾ, ਕਿ ਅੱਜ ਜਿਹੜਾ ਤਣਾਅ ਜਿਹੜਾ ਅੱਜ ਦੀ ਰਾਤ ਨੂੰ ਘਟਣ ਦੀ ਬਹੁਤ ਵੱਡੀ ਉਮੀਦ ਹੈ। ਪਰ ਗੱਲ ਇਉਂ ਆ, ਇੱਕ ਜਿਹੜੀ ਧਿਰ ਆ ਉਹ ਕਹਿੰਦੀ ਆ ਜੰਗ ਖਤਮ ਨਾ ਹੋਵੇ। ਉਹ ਧਿਰ ਕਿਹੜੀ ਆ? ਉਹ ਧਿਰ ਹੈਗੀ ਆ ਮੀਡੀਆ। ਮੀਡੀਆ ਵਾਲੇ ਕਹਿੰਦੇ ਜੰਗ ਚੱਲਣੀ ਚਾਹੀਦੀ ਆ। ਮੀਡੀਆ ਨੂੰ ਐਨ ਪੂਰਾ ਐਨ ਲੱਗਿਆ ਪਿਆ। ਮੈਂ ਕਿਸੇ ਮੀਡੀਆ ਤੇ ਇਹ ਗੱਲ ਨਹੀਂ ਦੇਖੀ ਵੀ ਇਸ ਤਰ੍ਹਾਂ ਦੀਆਂ ਉਹ ਕਵਰੇਜ ਕਰਨ। ਬਹੁਤ ਘੱਟ ਮੀਡੀਆ ਹੈਗਾ, ਪਰ ਬਹੁਤ ਘੱਟ ਮੀਡੀਆ ਵੀ ਇਸ ਤਰ੍ਹਾਂ ਦੀ ਕਵਰੇਜ ਕਰਨ ਵੀ ਮਸਜਿਦਾਂ ਦਿਖਾਉਣ, ਮੰਦਰ ਦਿਖਾਉਣ, ਗੁਰੂ ਘਰ ਦਿਖਾਉਣ, ਜਿਨ੍ਹਾਂ ਦੇ ਵਿੱਚ ਏਕਤਾ ਤੇ ਸ਼ਾਂਤੀ ਦੀ ਅਰਦਾਸ ਕਰੀ ਜਾ ਰਹੀ ਹੈ, ਪੀਸ ਦੀ ਅਰਦਾਸ ਕੀਤੀ ਜਾ ਰਹੀ ਆ। ਮੀਡੀਆ ਚੱਕਤਾ ਓਏ, ਦੱਬ ਲਿਆ ਓਏ, ਦੱਬ ਲਿਆ ਓਏ, ਖਤਮ ਕਰਤਾ, ਉਹ ਖਤਮ ਕਰਤਾ। ਦੋਨੇ ਪਾਸਿਓਂ ਇਹ ਚੀਜ਼ਾਂ ਦੀ ਗੱਲ ਹੈ। ਜੇ ਦਿਖਾਉਣਾ ਹੈ, ਜਿਹੜੇ ਤੁਹਾਡੇ ਚੈਨਲ ਨੇ ਇਹਨਾਂ ਤੇ, ਜੇ ਠੀਕ ਹੈ, ਜਿਹੜੇ ਨੈਗੇਟਿਵ ਬੋਲਦੇ ਨੇ ਉਹਨਾਂ ਦੀ ਇੰਟਰਵਿਊ ਕੱਟ ਦਿਓ, ਨਾ ਚਲਾਓ। ਚੰਗੀ ਜਿਹੜੀ ਪੋਜ਼ਿਟਿਵ ਏਕਤਾ ਦੀ ਗੱਲ ਕਰਨੀ ਉਹ ਚਲਾਓ, ਉਹਦਾ ਕਿੰਨਾ ਅਸਰ ਹੋਊਗਾ। ਇਹ ਅਸਰ ਪਤਾ ਕੀ ਹੁੰਦਾ ਤੁਹਾਨੂੰ ਮੈਂ ਦੱਸਦਾ, ਮੀਡੀਆ ਦਾ ਕੀ ਅਸਰ ਹੁੰਦਾ। ਮੀਡੀਆ ਦਾ ਅਸਰ ਇਹ ਹੁੰਦਾ, ਜਿਹੜਾ ਮੀਡੀਆ ਜਿੱਧਰ ਨੂੰ ਪੁੱਠੇ ਪਾਸੇ ਨੂੰ ਗੱਲ ਨੂੰ ਲੈ ਕੇ ਜਾਂਦਾ, ਉੱਧਰ ਲੋਕਾਂ ਦੀ ਜਿਹੜੀ ਕਿ ਇੱਕ ਲੋਕਾਂ ਦੇ ਦਿਮਾਗ 'ਚ ਗੱਲ ਵੜ ਜਾਂਦੀ ਆ। ਲੋਕਾਂ ਦੇ ਜਦੋਂ ਦਿਮਾਗ 'ਚ ਗੱਲ ਵੜ ਜਾਂਦੀ ਆ, ਫਿਰ ਲੋਕ ਕਹਿਣ ਲੱਗ ਜਾਂਦੇ ਨੇ, ਫੇਰ ਗੱਲ ਵੜ ਜਾਂਦੀ ਲੀਡਰਾਂ ਦੇ ਦਿਮਾਗ 'ਚ, ਜਿਹੜਾ ਇਹਨਾਂ ਕੋਲੇ ਪਾਵਰ ਆ, ਉਹ ਕਹਿੰਦੇ ਨੇ, ਫਿਰ ਉਹਨਾਂ ਨੂੰ ਇਹ ਹੁੰਦਾ ਵੀ ਜਿੱਧਰ ਨੂੰ ਲੋਕ ਕਹਿੰਦੇ ਨੇ ਉੱਧਰ ਨੂੰ ਚੱਲੋ। ਜਿਵੇਂ ਕਹਿੰਦੇ ਨੇ ਵੀ ਹੁਣ ਜਿਵੇਂ ਮੀਡੀਆ, ਜਿਵੇਂ ਹਵਾ ਜਿਹੜੀ ਚੱਲ ਰਹੀ ਹੈ ਨਾ, ਜਿਹੜੀ ਜਿਵੇਂ ਆ, ਕਿਉਂਕਿ ਉਹਨਾਂ ਨੂੰ ਵੋਟ ਦਾ ਸਭ ਤੋਂ ਵੱਡੀ ਸਮੱਸਿਆ ਹੁੰਦੀ, ਉਹਨਾਂ ਨੂੰ ਵੋਟ ਦੀ ਗੱਲ ਹੁੰਦੀ, ਉਹਨਾਂ ਨੂੰ ਵੋਟ ਦਿਖਦੀ ਹੁੰਦੀ ਆ। ਕਿਉਂਕਿ ਉਹਨਾਂ ਨੂੰ ਮੇਨ ਗੱਲ ਉਹਨਾਂ ਦੀ ਇਹ ਹੁੰਦੀ ਆ, ਵੋਟ ਕਿਵੇਂ ਵਧੂ, ਲੋਕ ਕਿਵੇਂ ਆਪਣੇ ਨਾਲ ਜੁੜਨਗੇ। ਮੇਨ ਸਮੱਸਿਆ ਜਿਹੜੀ ਇਹ ਹੁੰਦੀ ਆ। ਇਸ ਕਰਕੇ ਅੱਜ ਜਿਹੜਾ ਕਿ ਪਰਮਾਤਮਾ ਸੱਚੇ ਪਾਤਸ਼ਾਹ ਸਾਰੇ ਜਾਣੇ ਅਕਾਲ ਤਖਤ ਸਾਹਿਬਾਂ ਤੇ ਵੀ ਅਰਦਾਸ ਬੇਨਤੀ ਕੀਤੀ ਗਈ ਆ, ਮੰਦਰਾਂ ਦੇ ਵਿੱਚ ਵੀ ਇਹੀ ਆਰਤੀ ਕਰੋ, ਪੂਜਾ ਕਰੋ, ਮਸਜਿਦਾਂ ਦੇ ਵਿੱਚ ਵੀ ਇਹੀ ਦੁਆ ਕਰੋ, ਬੇਨਤੀ ਕਰੋ ਕਿ ਸੱਚੇ ਪਾਤਸ਼ਾਹ ਜਿਵੇਂ ਕਿ ਸਰਬੱਤ ਦੇ ਭਲੇ ਦੀ ਅਰਦਾਸ, ਚੜ੍ਹਦੀ ਕਲਾ ਦੀ ਅਰਦਾਸ, ਏਕਤਾ ਦੀ ਅਰਦਾਸ, ਸੁੱਖ ਸ਼ਾਂਤੀ ਦੀ ਅਰਦਾਸ, ਇਹ ਸਾਰੇ ਥਾਵਾਂ ਤੇ ਹੋਣੀ ਚਾਹੀਦੀ ਆ। ਅਰਦਾਸ ਬਹੁਤ ਵੱਡੀ ਚੀਜ਼ ਆ। ਇਸ ਕਰਕੇ ਬਹੁਤ ਚੀਜ਼ਾਂ ਪ੍ਰਭਾਵਿਤ ਨੇ। ਕਿੰਨੇ ਸਾਡੇ ਘੱਟੋ ਘੱਟ ਮੈਨੂੰ ਲੱਗਦਾ ਕਾਫੀ, ਮੈਨੂੰ ਲੱਗਦਾ 7, 8, 9 ਤੱਕ ਜਿਹੜੀ ਗਿਣਤੀ ਪਹੁੰਚ ਗਈ, ਜਿਹੜੀ ਸ਼ਹੀਦਾਂ ਦੀ, 8-9 ਤੱਕ ਜਿਹੜੀ ਸ਼ਹੀਦਾਂ ਦੀ ਗਿਣਤੀ ਪਹੁੰਚ ਗਈ, ਮੈਨੂੰ ਲੱਗਦਾ 50, 60, 60 ਤੋਂ ਪਤਾ ਨਹੀਂ 70 ਦੇ ਤਕਰੀਬਨ ਤਕਰੀਬਨ ਜਿਹੜੇ ਜ਼ਖਮੀ ਨੇਗੇ। ਤੇ ਜਿਹੜੇ 26 ਉੱਥੇ ਜਿਹੜੇ ਪਹਿਲਗਾਮ ਦੇ ਵਿੱਚ ਹੋਏ ਨੇਗੇ, ਉਹ ਤਾਂ ਤੁਹਾਨੂੰ ਪਤਾ ਹੀ ਹੈ, ਜਿਹੜੇ 26 ਜਾਣੇ ਪਹਿਲਾਂ ਜਿਹੜਾ ਕਿ ਨਿਹੱਥੇ ਲੋਕ, ਭੋਲੇ ਭਾਲੇ ਲੋਕ ਮਾਰੇ ਗਏ ਨੇ, ਤਾਂ ਤੁਹਾਨੂੰ ਪਤਾ ਹੀ ਆ, ਹਨਾ।
ਪਰ ਐਡੀ ਵੱਡੀ ਗਿਣਤੀ ਇਹ ਪਹੁੰਚ ਗਈ, ਪਾਕਿਸਤਾਨ ਦੇ ਵਿੱਚ ਤਾਂ ਪਤਾ ਨਹੀਂ ਕਿੰਨੀ ਗਿਣਤੀ ਪਹੁੰਚੀ ਹੋਣੀ ਆ। ਇਸ ਕਰਕੇ ਸਾਡੇ ਸਾਰਿਆਂ ਨੂੰ ਇਹੀ ਬੇਨਤੀ ਆ। ਪਰ ਮੀਡੀਆ ਯਾਰ, ਮੀਡੀਆ ਦਾ ਬਹੁਤ ਵੱਡਾ, ਮੀਡੀਆ ਨੂੰ ਅੱਜ ਬਹੁਤ, ਹਾਂ, ਮੀਡੀਆ ਨੂੰ ਹੁਣ ਖਬਰਾਂ ਨਹੀਂ ਮਿਲਣੀਆਂ, ਖਾਸ ਕਰਕੇ ਗੋਦੀ ਮੀਡੀਆ ਦਾ ਤਾਂ ਬੜਾ ਬੁਰੇ ਹਾਲ ਹੋਊਗਾ। ਗੋਦੀ ਮੀਡੀਆ ਤਾਂ ਕਹਿੰਦਾ ਹੋਊਗਾ ਜੰਗ ਖਤਮ ਨਾ ਹੋਵੇ, ਉਹ ਤਾਂ ਚਾਹੁੰਦਾ ਹੋਊਗਾ ਗੋਦੀ ਮੀਡੀਆ ਦਾ ਵੀ ਚੱਲੇ ਚੱਲੇ, ਥੋੜਾ ਜਿਹਾ ਹੋਰ ਸਵਾਦ ਲਈਏ। ਉਹਨਾਂ ਕੋਲ ਤਾਂ ਕੋਈ ਏਕਤਾ ਦੀ ਗੱਲ ਨਹੀਂ ਹੈਗੀ, ਉਹ ਤਾਂ 95% ਝੂਠ ਬੋਲੀ ਜਾਂਦਾ ਉਹ ਮੀਡੀਆ ਦਾ। ਬਾਕੀ ਨੌਜਵਾਨੋ, ਤੁਹਾਨੂੰ ਸਾਰਿਆਂ ਨੂੰ ਬੇਨਤੀ ਆ, ਇਹੀ ਸਾਡੀ ਸਾਰਿਆਂ ਦੀ ਹੋਣੀ ਚਾਹੀਦੀ ਅਰਦਾਸ ਬੇਨਤੀ।